Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਜੀ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਸ਼ਾਮ ਦਾ ਟਾਈਮ ਆ, ਸ਼ਾਮ ਦੇ ਟਾਈਮ ਤੋਂ ਆਪਾਂ ਬਲੌਗ ਜਿਹੜਾ ਸਟਾਰਟ ਕਰ ਲਿਆ। ਤੇ ਅੱਜ ਆਪਣੇ ਘਰ ਕੋਈ ਆ ਰਿਹਾ ਜੀ, ਪਿੰਦਰ ਲੈਣ ਗਿਆ ਹੋਇਆ, ਵੈਸੇ ਤੁਸੀਂ ਜਾਣਦੇ ਹੋ, ਮਿਲਵਾਉਣੇ ਆਪਾਂ ਤੁਹਾਨੂੰ ਥੋੜੀ ਦੇਰ ਬਾਅਦ ਹਨਾ। ਆ ਬਸ ਪਹੁੰਚਣ ਵਾਲੀ ਨੇ, ਫਿਰ ਤੁਹਾਨੂੰ ਮਿਲਾਉਣੇ ਆਂਗੇ। ਤੇ ਉਹਨਾਂ ਟਾਈਮ ਦੇ ਵਿੱਚ ਮੈਂ ਆਪਣੇ ਕੁਝ ਕਿਚਨ ਦੇ ਕੰਮਕਾਰ ਕਰ ਰਹੀ ਹੈਗੀ, ਜਿਵੇਂ ਕਿ ਦੁੱਧ ਗਰਮ ਕਰਨਾ ਹੋ ਗਿਆ, ਮੱਖਣ ਗਰਮ ਕੱਲ ਨਹੀਂ ਕੀਤਾ ਗਿਆ, ਅੱਜ ਕਰਦੇ ਆ ਮੱਖਣ ਗਰਮ। ਤੇ ਦੂਸਰਾ ਨਾਲ ਨਾਲ ਮੱਖਣ ਤੋਂ ਜੋ ਵੀ ਮਤਲਬ ਮਲਾਈ ਤੋਂ ਦੁੱਧ ਨਿਕਲਿਆ, ਉਹਦਾ ਆਪਾਂ ਪਨੀਰ ਕੱਢ ਲਵਾਂਗੇ, ਠੀਕ ਆ ਜੀ। ਅੱਜ ਉਹੀ ਪਨੀਰ ਆਪਾਂ ਜੋ ਵੀ ਆਪਣੇ ਮਹਿਮਾਨ ਆ ਰਹੇ ਆ ਜਾਂ ਆ ਰਹੀ ਹੈ ਜਾਂ ਆ ਰਿਹਾ ਹਨਾ, ਤਾਂ ਉਹਨੂੰ ਆਪਾਂ ਉਹੀ ਪਨੀਰ ਖਵਾਵਾਂਗੇ, ਠੀਕ ਹੈ ਜੀ। ਤੇ ਉਸ ਦੇ ਲਈ ਚਾਹੇ ਆਪਾਂ ਪਨੀਰ ਦੇ ਵਿੱਚ ਪਾ ਲਈਏ, ਚਾਹੇ ਵੈਸੇ ਦਾਲ ਵੀ ਬਣਾਉਂਗੀ ਨਾਲ ਮੈਂ ਮੂੰਗੀ ਮਸਰੀ ਦੀ, ਫਰੈਸ਼ ਧਨੀਆ ਉਧਰਲੇ ਘਰ ਤੋਂ ਲੈ ਕੇ ਆਏ ਨੇ ਕਲੇਰ ਸਾਹਿਬ ਤੋੜ ਕੇ, ਤੇ ਆਪਾਂ ਦਾਲ ਦੇ ਵਿੱਚ ਵੀ ਪਾਵਾਂਗੇ ਪਨੀਰ ਦੇ। ਘਰ ਦਾ ਜਿਹੜਾ ਕੋਈ ਵੀ ਲਾ ਲਓ, ਚਾਹੇ ਸਬਜ਼ੀ ਆ, ਕੁਝ ਵੀ ਆ ਨਾ, ਉਹਦਾ ਜਿਹੜਾ ਜਾਇਕਾ ਤੇ ਮਤਲਬ ਟੇਸਟ ਹੁੰਦਾ ਉਹ ਇੱਕ ਵੱਖਰਾ ਹੀ ਹੁੰਦਾ, ਉਹਦੀ ਖੁਸ਼ਬੂ ਅਲੱਗ ਹੁੰਦੀ ਆ ਹਨਾ। ਤੇ ਬਹੁਤ ਲਪਟਾ ਮਾਰ ਰਿਹਾ ਹੈ ਜਿਹੜਾ ਧਨੀਆ, ਇਹ ਘਰ ਦਾ ਫਰੈਸ਼ ਧਨੀਆ, ਤੇ ਆਪਾਂ ਅੱਜ ਵਰਤਾਂਗੇ ਜੀ। ਕਲੇਰ ਸਾਹਿਬ ਲੈ ਕੇ ਆਏ ਨੇ ਉੱਧਰ ਤੋਂ, ਵੈਸੇ ਕੱਲ ਵੀ ਲੈ ਕੇ ਆਏ ਸੀ, ਸ਼ਾਇਦ ਪਰਸੋਂ ਲੈ ਕੇ ਆਏ ਸੀ, ਪਤਾ ਨਹੀਂ। ਹਾਂ, ਤੇ ਚਲੋ ਜੀ ਚੱਲਦੇ ਹਾਂ ਕਿਚਨ 'ਚ, ਆਪਾਂ ਦੇਖਦੇ ਹੁੰਦੇ ਹਾਂ। ਤੇ ਮੱਖਣ ਵੀ ਗਰਮ ਰੱਖ ਕੇ ਆਈ ਸੀ ਮੈਂ, ਦੁੱਧ ਵੀ, ਤੇ ਆਪਾਂ ਜਾ ਕੇ ਦੁੱਧ ਤੇ ਉਹ ਚੈੱਕ ਕਰਦੇ ਹਾਂ, ਠੀਕ ਆ ਜੀ।
ਲਓ ਜੀ, ਇੱਥੇ ਮੱਖਣ ਵੀ ਗਰਮ ਰੱਖਦੇ ਹਾਂ ਆਪਾਂ ਤੇ ਦੁੱਧ ਵੀ ਨਾਲ ਰੱਖਿਆ ਹੋਇਆ ਗਰਮ ਕਰਨ ਲਈ। ਜਿਹੜੀ ਮੱਖਣੀ ਕੱਢ ਕੇ ਆਪਾਂ ਪਿੱਛੇ ਲੱਸੀ ਬਚ ਜਾਂਦੀ, ਉਹਦਾ ਆਪਾਂ ਕੱਢ ਲਵਾਂਗੇ ਪਨੀਰ। ਤੇ ਇੱਕ ਰਿਕੁਐਸਟ ਹੈ ਜੀ ਸਾਰੀ ਮੇਰੀ YouTube family ਦੀ, ਜੋ ਵੀ ਤੁਸੀਂ ਬਰਥਡੇ ਨੇਮ ਬੁਲਵਾਉਣਾ ਚਾਹੁੰਦੇ ਹੋ ਜਾਂ ਐਨਵਰਸਰੀ ਤੁਸੀਂ ਵਿਸ਼ ਕਰਵਾਉਣਾ ਚਾਹੁੰਦੇ ਹੋ ਹੈ ਨਾ, ਕੋਈ ਵੀ ਕਿਸੇ ਤਰ੍ਹਾਂ ਦਾ ਨੇਮ ਬੁਲਵਾਉਣਾ ਚਾਹੁੰਦੇ ਹੋ ਮੇਰੇ ਤੋਂ ਹੈ ਨਾ, ਵੀ ਵੀਡੀਓ 'ਚ ਬੋਲਣਾ, ਪਲੀਜ਼ ਉਹ ਜਲਦੀ ਮੈਨੂੰ ਦੱਸਿਆ ਕਰੋ, ਕਿਉਂਕਿ ਕਈ ਵਾਰ ਨਾ ਕਮੈਂਟ ਲੇਟ ਸ਼ੋਅ ਹੁੰਦੇ ਨੇ, ਫਿਰ ਤੁਹਾਡੇ ਨਾਮ ਬੋਲਣ ਤੋਂ ਰਹਿ ਜਾਂਦੇ ਨੇ। ਮੈਨੂੰ ਬਹੁਤ ਜ਼ਿਆਦਾ ਫਿਰ ਅਫਸੋਸ ਹੁੰਦਾ ਉਸ ਚੀਜ਼ ਬਾਰੇ ਵੀ ਮੈਂ ਨਾਮ ਨਹੀਂ ਬੋਲਿਆ ਗਿਆ ਮੇਰੇ ਤੋਂ ਹੈ ਨਾ, ਕਿਉਂਕਿ ਜਦੋਂ ਮੇਰੇ ਕੋਲ ਕਮੈਂਟ ਲੇਟ ਆਉਂਦਾ ਫਿਰ ਨਾਮ ਰਹਿ ਜਾਂਦੇ ਨੇ, ਉਸ ਚੀਜ਼ ਦਾ ਮੈਨੂੰ ਬਹੁਤ ਅਫਸੋਸ ਹੁੰਦਾ।
ਲਾਲ ਸੂਟ, ਨਾਭੀ ਸੂਟ,
ਇੱਥੇ ਬਾਹਰ।
ਨਾਭੀ ਪੱਗ ਵਾਲੇ ਆ। ਮਿਲੋ ਆ ਗਏ ਆਪਣੇ ਰਿਸ਼ਤੇਦਾਰ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਮਾਮਾ ਖੁਸ਼ ਹੈ ਅੱਜ ਕਿਉਂਕਿ ਉਹਨਾਂ ਦੀ ਭਤੀਜੀ ਹੈ, ਭਾਂਜੀ ਕੀ ਹੈ, ਭਾਂਜੀ ਆ ਚੁੱਕੀ ਹੈ।
ਭਾਣਜੀ, ਭਤੀਜੀ
ਬਈ ਮੇਰਾ ਚਾਰਜਰ ਹੋ ਗਿਆ, ਮਿੰਟ 'ਚ ਮੈਂ ਚਾਰਜਰ ਖੋਲਿਆ।
ਹੈ ਨਹੀਂ ਚਾਰਜ।
ਮੇਰੀ ਜੇਬਾਂ
ਲਓ ਜੀ, ਆਪਾਂ ਇੱਕ ਕਾਵਲ ਨੂੰ ਖਵਾਵਾਂਗੇ ਅੱਜ ਪਨੀਰ, ਪਨੀਰ ਦੀ ਭੁਰਜੀ, ਇੱਕ ਖਵਾਵਾਂਗੇ ਮੂੰਗੀ ਦੀ ਦਾਲ।
ਇਹ ਮੇਰੀ ਫੇਵਰੇਟ ਹੈ ਪਨੀਰ ਦੀ ਭੁਰਜੀ, ਤਾਂ ਕਰਕੇ ਮੇਰੀ ਪਨੀਰ ਦੀ ਭੁਰਜੀ ਬਣ ਰਹੀ ਹੈ।
ਹੈ ਤੁਹਾਡਾ ਕੀ ਫੇਵਰੇਟ ਆ?
ਮੈਂ ਕਿਹਾ, ਮੈਂ ਬਸ ਮੂੰਹ ਚੋਂ ਹੀ ਕਹਿਣਾ ਸੀ ਕਿ ਕਿੱਥੇ ਹੋ ਬਾਈ। ਮੈਂ
ਕਮਲ ਤਾਂ ਆਇਆ ਵੀ ਦੇਖੀ ਐ ਤੁਰੇ ਵੀ ਮੈਂ ਜਾਂਦੀ ਅੰਦਰ ਮਾਮੀ ਨੂੰ ਬੋਲ ਮਾਰਦੀ ਆ, ਮੈਂ ਗੇਟ 'ਚ ਖੜ ਕੇ ਨੂੰ ਡਰਾਤਾ। ਮੈਂ ਇਹਦਾ ਸਾਹ ਉੱਤੇ ਵਾਲਾ ਉੱਤੇ, ਥੱਲੇ ਵਾਲਾ ਥੱਲੇ।
ਜਮਾ ਸ਼ਾਂਤੀ ਸ਼ਾਂਤੀ। ਮੈਂ ਕਿਹਾ ਬਾਈ ਤੁਸੀਂ ਤਾਂ ਡਰਾਉਂਦੇ ਹੀ ਰਹਿੰਦੇ ਹੋ।
ਸੋਨੂੰ ਵੀ ਡਰਾਇਆ ਸੀ ਨਾ, ਤੇਰਾ ਮਾਮਾ ਦਾ ਦਿਲ ਹੱਲ ਗਿਆ, ਤੇਰਾ ਮਾਮਾ ਕਹਿੰਦਾ ਹਾਂ ਹਾਂ ਹੀ ਕਰ ਗਿਆ।
ਪੀਸ ਪਰਲੇ ਹੀ ਨਾਲੇ ਬੰਦੇ ਨਾ ਮਾਮਾ ਦੇ ਤਾੜੀ ਤਾੜੀ।
ਹੋਰ ਮੈਂ ਮੁੜ ਕੇ ਨਹੀਂ ਡਰਾਇਆ।
ਕਹਿੰਦਾ ਕਹਿੰਦੀ ਮੈਂ ਡਰਾਇਆ ਸੀ।
ਹੋਰ ਡਰਾਇਆ ਸੀ, ਡਰਾਇਆ ਨਹੀਂ ਸਾਨੂੰ ਇੱਥੇ ਆ ਉਰੇ ਡਰਾਇਆ ਸੀ ਇੱਥੇ।
ਤੁਸੀਂ ਡਰਾਉਂਦੇ ਹੀ ਰਹਿਣੇ ਹੋ ਸਾਨੂੰ।
ਤੁਸੀਂ ਕਹਿੰਦੇ ਹਾਂ ਹਾਂ, ਮੈਂ ਕਿਹਾ ਲੈ ਸੜੀ ਦਾ ਪਿੰਦਰ ਨੇ ਡਰਾਇਆ ਸੀ ਬੱਚੇ ਤੇਰੇ ਮਾਮੇ ਨੂੰ।
ਨਹੀਂ, ਡਰਾਉਣਾ ਤਾਂ ਸਹੀ ਹੈ, ਚਾਹੇ ਰਾਤ ਨੂੰ 1 ਵਜੇ ਬੈਠਾ ਹੋਵੇ, ਆਈ ਨਹੀਂ ਹਟਦਾ। ਹਾਂ, ਆਈ ਨਾ ਡਰਾਉਂਦੇ ਰਹਿੰਦੇ ਨੇ।
ਮਾਮਾ ਜੀ ਨੂੰ ਪੁੱਛ
ਮਾਮਾ ਜੀ ਦੱਸੋ, ਤੁਹਾਨੂੰ ਮਾਮੀ ਡਰਾਉਂਦੇ ਨੇਗੇ?
ਲੈ, ਕਹਿੰਦੇ ਅੱਜ ਮੈਨੂੰ ਜੀ ਕਹਿਤਾ, ਕਹਿੰਦਾ ਕੀ ਗੱਲ।
ਦੱਸੋ। ਹਾਂ ਲੈ, ਜੇ ਬਈ ਅਸੀਂ ਤਾਰੀਫ ਕਰੀਏ ਫਿਰ ਤੁਸੀਂ ਐਂ ਕਹਿੰਦੇ ਹੋ।
ਹਾਂ, ਐਂ ਕਰਾਈਂਦੀ ਐ, ਐ ਸਪੋਰਟ ਮਿਲਦੀ ਆ।
ਹਾਂ, ਚਾਹੀਦੀ ਵੀ ਹੈ।
ਠੀਕ ਹੈ,
ਹੋਰ ਫਿਰ ਲੈ ਬਈ ਪੁੱਛ ਲੈ ਹੁਣ ਆਪਦੇ ਮਾਮੇ ਨੂੰ, ਮੈਂ ਦੁੱਖ ਦਿੰਨੀ ਆ ਕਿ ਸੁੱਖ ਦਿੰਨੀ ਆ?
ਜ਼ਰੂਰੀ ਹੈ। लिस्ट बंद करके क्या चाहिए आपको
ਸਾਰਾ ਕੁਝ ਹੀ ਆ, ਦੁੱਖ ਵੀ ਆ, ਸੁੱਖ ਵੀ ਆ।
ਬੂ ਹਾਂ, ਦੁੱਖ ਤਾਂ ਮੈਂ ਉਹੀ ਨਹੀਂ ਦਿੰਦੀ।
ਹੈ ਕਮਲ,
ਹਾਂ ਨਾ, ਖੁਸ਼ ਖੁਸ਼।
ਪਹਿਲੀ ਗੱਲ ਤਾਂ ਮੈਂ ਕੁਛ ਮੰਗਦੀ ਨਹੀਂ। ਹਾਂ, ਦੁੱਖ ਤਾਂ ਮੈਂ ਦਿੱਤੇ ਨਹੀਂ ਅੱਜ ਤੱਕ।
ਹੁਣ ਖੁਸ਼ ਨਹੀਂ ਤੂੰ ਮਾਮੀ? ਹੁਣ ਖੁਸ਼ ਆ?
ਹਾਂ
ਨਹੀਂ, ਇੱਧਰ ਝਾਕੋ ਇੱਧਰ, ਤੁਸੀਂ ਕਹਿੰਦੇ ਦੁੱਖ ਵੀ ਸੁੱਖ ਵੀ, ਦੁੱਖ ਕਿਹੜਾ ਦਿੱਤਾ ਬਈ ਦੱਸੋ?
ਹਾਂ
ਬੋਲੋ ਬੋਲੋ, ਔਨ ਕੈਮਰਾ ਹੁਣ ਦੱਸ ਸਕਦਾ ਉਹਦੀ ਤਕਲੀਫ, ਦੁੱਖ ਦਰਦ ਹੋ।
ਹੁਣ ਡਾਕਟਰ ਸਾਹਿਬ ਬੈਠੇ ਨੇ, ਹੁਣ ਦੱਸਣ।
ਹਾਂ, ਦੱਸੋ ਜੀ ਦੱਸੋ।
ਨਹੀਂ ਕਮਲਾ,
ਡਾਕਟਰ ਸਾਹਿਬ ਬੈਠੇ ਨੇ,
ਹਾਂ,
ਅੱਜ ਤੱਕ ਮੈਂ ਤੇਰੇ ਮਾਮੇ ਤੋਂ ਕੋਈ ਚੀਜ਼ ਨਹੀਂ ਮੰਗੀ ਵੀ ਮੈਨੂੰ ਆ ਹੁਣੇ ਹੀ ਚਾਹੀਦੀ ਆ।
ਸਾਊ ਨੇ ਮਾਮੀ।
ਪੁੱਛ ਲੈ ਬੈਠੇ ਮੂੰਹ ਤੇ, ਮੈਂ ਕਦੇ ਨਹੀਂ ਮੰਗੀ।
ਕੰਮ ਨੂੰ ਪਤਾ ਵੀ ਹਾਂ।
ਮੰਗੀ ਆ ਦੱਸੋ?
ਮੈਨੂੰ ਪਤਾ, ਤਾਂ ਬੋਲਦਾ ਤਾਂ ਹੈ ਨੀ।
ਨਾ ਮੰਗੀ ਨਹੀਂ।
ਅੱਜ ਬੋਲੇਗਾ ਉਹ ਕਹਿੰਦਾ, ਉਹਨੂੰ ਕਿਤੇ ਬੋਲਿਆ ਨੀ, ਤੂੰ ਆਈ ਜੂ ਨਾਲੇ ਕੋਈ ਕਹਿੰਦਾ ਤੂੰ ਪੈ ਗਿਆ, ਪੈ ਗਿਆ,
ਨਾ ਹਾਂ ਬਈ
ਬਈ ਇਹ ਤਾਂ ਕੁੜੀਆਂ ਵਾਂਗੂ ਸੰਗਦਾ ਤੇਰਾ ਮਾਮਾ ਤਾਂ।
ਕਹਿੰਦਾ ਪੈ ਗਿਆ। ਹੁਣ ਮੈਂ
ਕੈਮਰਾ।
ਲਓ ਜੀ, ਇੱਥੇ ਆਪਾਂ ਪਨੀਰ ਦੀ ਭੁਰਜੀ ਜਿਹੜੀ ਬਣਾ ਲਈ ਹੈ ਤੇ ਨਾਲ ਹੀ ਆਪਾਂ ਦਾਲ ਨੂੰ ਤੜਕਾ ਲਾ ਲਵਾਂਗੇ। ਤੇ ਆਪਾਂ ਅੱਜ ਜਿਹੜੇ ਵੀ ਤੁਹਾਡੇ ਕਮੈਂਟ ਨੇ, ਸਾਰੇ ਕਮੈਂਟਾਂ ਦੇ ਰਿਪਲਾਈ ਦਿੰਦੇ ਆ। ਪਹਿਲਾਂ ਤਾਂ ਮੈਂ ਹਰਪਿੰਦਰ ਕੌਰ ਭੈਣ ਤੋਂ ਸੌਰੀ ਮੰਗਦੀ ਆ, ਕਿਉਂਕਿ ਤੁਹਾਡਾ ਕਮੈਂਟ ਮੈਨੂੰ ਲੇਟ ਸ਼ੋਅ ਹੋਇਆ, ਤਾਂ ਕਰਕੇ ਤੁਹਾਡੀ ਮੈਰਿਜ ਐਨੀਵਰਸਰੀ 'ਤੇ ਮੈਂ ਤੁਹਾਨੂੰ ਵਿਸ਼ ਕਰਨਾ ਭੁੱਲ ਗਈ ਜੀ। ਤੇ 4 ਤਰੀਕ ਦੀ ਹਰਪਿੰਦਰ ਕੌਰ ਭੈਣ ਦੀ ਐਨੀਵਰਸਰੀ 'ਤੇ ਪਹਿਲਾਂ ਤਾਂ ਭੈਣੇ ਕੋਈ ਗੱਲ ਨਹੀਂ ਜੀ, ਲੇਟ ਸਹੀ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ ਐਨੀਵਰਸਰੀ ਦੀਆਂ। ਭੈਣ ਦੇ ਵਿਆਹ ਨੂੰ 20 ਸਾਲ ਹੋ ਗਏ ਨੇ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ। ਜਿਵੇਂ ਤੁਹਾਡੇ 20 ਸਾਲ ਬਤੀਤ ਹੋ ਗਏ ਨੇ ਹੱਸਦੇ ਖੇਡਦਿਆਂ ਦੇ, ਪਰਮਾਤਮਾ ਕਰੇ ਅੱਗੇ ਵੀ ਤੁਹਾਡੀ ਜ਼ਿੰਦਗੀ ਜਿਹੜੀ ਬਹੁਤ ਹੀ ਵਧੀਆ ਲੰਘੇ। ਪਰਮਾਤਮਾ ਤੁਹਾਨੂੰ ਵੀ, ਵੀਰ ਜੀ ਨੂੰ ਵੀ ਤੇ ਪੂਰੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ਣ, ਹੱਸਦੇ ਵਸਦੇ ਰਹੋ। ਤੇ ਦੂਸਰਾ ਕਮੈਂਟ ਹੈਗਾ ਜੀ ਆਪਣਾ, ਇੱਕ ਹੈਗੇ ਨੇ ਰੁਪਿੰਦਰ ਕੌਰ ਭੈਣ, ਉਹਨਾਂ ਦੇ 10 ਸਾਲ ਬਾਅਦ ਭਤੀਜਾ ਹੋਇਆ ਗਾ। ਤੇ ਪਹਿਲਾਂ ਤਾਂ ਭੈਣੇ ਰੁਪਿੰਦਰ ਕੌਰ ਭੈਣ, ਤੁਹਾਨੂੰ ਬਹੁਤ ਬਹੁਤ ਭਤੀਜਾ ਹੋਣ ਦੀ ਖੁਸ਼ੀ 'ਚ ਵਧਾਈਆਂ ਤੇ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਬੱਚੇ ਨੂੰ ਤੰਦਰੁਸਤੀਆਂ ਬਖਸ਼ਣ। ਤੇ ਬੇਟੇ ਦਾ ਨਾਮ ਹੈ ਰੱਖਿਆ ਉਹਨਾਂ ਨੇ ਭਤੀਜੇ ਦਾ ਆਪਣੇ ਦਾ ਜੈਵੀਰ। ਜੈਵੀਰ ਨੂੰ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖਣ, ਲੰਮੀ ਉਮਰਾਂ ਬਖਸ਼ਣ। ਤੇ ਲਓ ਜੀ, ਇੱਕ ਹੈਗੇ ਨੇ ਭੈਣ ਗੁਰਪ੍ਰੀਤ, ਭੈਣ ਨਹੀਂ ਬੱਚੀ ਆ ਗੁਰਪ੍ਰੀਤ ਕੌਰ, ਤੇ ਉਹ ਕਹਿੰਦੇ ਸੀ ਵੀ ਪਨੀਰ ਦੀ ਆਂਟੀ ਮੈਨੂੰ ਭੁਰਜੀ ਦੱਸਿਓ ਬਣਾਉਣੀ। ਠੀਕ ਆ ਬੇਟਾ, ਆਪਾਂ ਜ਼ਰੂਰ ਤੁਹਾਨੂੰ ਕਿਸੇ ਦਿਨ ਦੱਸਾਂਗੇ ਹੈ ਨਾ ਪਨੀਰ ਦੀ ਭੁਰਜੀ ਬਣਾਉਣੀ, ਤੇ ਆਪਾਂ ਜ਼ਰੂਰ ਵੀਡੀਓ ਜਲਦੀ ਲੈ ਕੇ ਆਵਾਂਗੇ। ਤੇ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਲਿਖਦੇ ਹੋ ਵੀ ਮੈਨੂੰ ਮਤਲਬ ਸਾਨੂੰ ਆਹ ਚੀਜ਼ ਤੁਹਾਡੀ ਵਧੀਆ ਲੱਗਦੀ ਹੈ, ਤੁਹਾਡੇ ਤੋਂ ਸਿੱਖਦੇ ਹਾਂ ਤਾਂ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਅਤੇ ਉਹਦੇ ਲਈ thank you so ਮੱਚ ਬੇਟਾ। ਇੱਕ ਹੈਗੇ ਨੇ ਭੈਣ ਹਰਮਨਜੋਤ ਕੌਰ, ਉਹ ਪੁੱਛਦੀ ਸੀ ਸਟੋਰੇਜ ਬੈਗ ਵਾਸਤੇ। ਭੈਣੇ ਸਟੋਰੇਜ ਬੈਗ ਮੈਂ ਮੀਸ਼ੋ ਤੋਂ ਲਏ ਸੀਗੇ ਅਤੇ ਵਧੀਆ ਨੇ, ਥੋੜ੍ਹੀ ਸਿਲਾਈ ਪੱਕੀ ਕਰ ਲਓ ਅਤੇ ਠੀਕ ਨੇ। ਮੈਂ ਤੁਹਾਨੂੰ ਲਿੰਕ ਦੇ ਦਿੱਤਾ ਅਤੇ ਤੁਸੀਂ ਚੈੱਕ ਕਰ ਲਿਓ, ਠੀਕ ਆ। ਥੋੜ੍ਹੀ ਸਿਲਾਈ ਪੱਕੀ ਕਰ ਲਿਓ, ਬਸ ਧਿਆਨ ਨਾਲ ਰੱਖੋ ਹੈ ਨਾ। ਅਤੇ ਕੋਈ ਵੀ ਚੀਜ਼ ਆ ਦੇਖੋ, ਧਿਆਨ ਤਾਂ ਆਪਾਂ ਨੂੰ ਸੰਭਾਲ ਕੇ ਰੱਖਦੇ ਹਾਂ ਤਾਂ ਉਹ ਜ਼ਿਆਦਾ ਵਧੀਆ ਟਿਕਦੀ ਆ ਹੈ ਨਾ। ਅਤੇ ਚਾਹੇ ਕਿੰਨੀ ਵੀ ਮਹਿੰਗੀ ਸਸਤੀ ਲੈ ਲਈਏ, ਪਰ ਆਪਾਂ ਨੂੰ ਉਹਦਾ ਧਿਆਨ ਖੁਦ ਰੱਖਣਾ ਪੈਂਦਾ, ਚੀਜ਼ ਨੂੰ ਥੋੜ੍ਹਾ ਜਿਹਾ ਸੰਭਾਲ ਕੇ ਰੱਖਦੇ ਹਾਂ ਤਾਂ ਉਹ ਵਧੀਆ ਚੱਲਦੀ ਹੈ ਹੈ ਨਾ। ਬਾਕੀ ਵਧੀਆ ਨੇ ਜੀ, ਕੱਪੜਾ ਲੀੜਾ ਜਿਹੜਾ ਉਹ ਵਧੀਆ ਸਭ ਜਾਂਦਾ ਗਾ ਹੈ ਨਾ, ਅਤੇ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਵਧੀਆ ਨੇ, ਤੁਸੀਂ ਲੈਣਾ ਚਾਹੁੰਦੇ ਹੋ ਤੁਸੀਂ ਲੈ ਸਕਦੇ ਹੋ, ਠੀਕ ਆ ਭੈਣੇ। ਇੱਕ ਭੈਣ ਹੈਗੇ ਨੇ ਸੁਖਪ੍ਰੀਤ ਕੌਰ ਦੀ ਆਈਡੀ ਤੋਂ, ਜਸਪ੍ਰੀਤ ਕੌਰ, ਉਹਨਾਂ ਦਾ ਚੈਨਲ ਆ ਦਲੇਰ ਚੈਨਲ, ਠੀਕ ਆ ਜੀ, ਦਲੇਰ ਚੈਨਲ। ਅਤੇ thank you so ਮੱਚ ਭੈਣ ਤੁਹਾਡਾ ਵੀ, ਤੁਸੀਂ ਮੇਰੇ ਚੈਨਲ 'ਤੇ ਆਏ ਹੋ, ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਦਲੇਰ ਚੈਨਲ। ਅਤੇ ਇੱਕ ਹੈਗੇ ਨੇ ਭੈਣ Kiranpal Kaur boutique, thank you so much ਭੈਣੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅਤੇ ਇੱਕ ਹੈਗੇ ਨੇ ਪਵਨ ਚਹਿਲ, ਉਹਨੂੰ ਕਹਿੰਦੇ ਸੀ ਭੈਣ ਵੀ ਤੁਹਾਡੇ ਨਾਲ ਮਤਲਬ ਕਿ ਮੇਰੀ ਜਿਹੜੀ ਸੋਚ ਆ ਬਹੁਤ ਜ਼ਿਆਦਾ ਮੈਚ ਕਰਦੀ ਆ, ਬੈੱਡ ਸ਼ੀਟ ਅਤੇ ਸੂਟ ਕਹਿੰਦੇ ਸੀ ਭੈਣ ਵੀ ਆਪਣੇ ਸੇਮ ਸੇਮ ਨੇ। ਅਤੇ thank you so ਮੱਚ ਭੈਣੇ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਰੋਜ਼ ਹੈ ਨਾ, ਆਪਣਾ ਇੰਨਾ ਕੀਮਤੀ ਟਾਈਮ ਕੱਢ ਕੇ ਮੇਰੇ ਵੀਡੀਓ 'ਤੇ ਆਉਂਦੇ ਹੋ ਹੈ ਨਾ। ਤੁਹਾਡਾ ਸਾਰੀ ਮੇਰੀ YouTube family ਦਾ ਹੀ ਬਹੁਤ ਬਹੁਤ ਧੰਨਵਾਦ। ਪਰ ਰਿਕੁਐਸਟ ਆ, ਜੋ ਵੀ ਬਰਥਡੇ ਵੇਸ ਜਾਂ ਐਨੀਵਰਸਰੀ ਜਾਂ ਤੁਸੀਂ ਹੋਰ ਵੀ ਕਿਸੇ ਰਿਲੇਟਡ ਆਪਣਾ ਨਾਮ ਮੇਰੇ ਵੀਡੀਓ ਵਿੱਚ ਲੈਣਾ ਚਾਹੁੰਦੇ ਹੋ ਵੀ ਮੈਂ ਲਵਾਂ ਹੈ ਨਾ, ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਪਲੀਜ਼ ਮੈਨੂੰ ਕਮੈਂਟ ਨਾ, ਜਦੋਂ ਮੇਰਾ ਵੀਡੀਓ ਅਪਲੋਡ ਹੋ ਜਾਂਦਾ 7 ਵਜੇ ਜਾਂ 7:30 ਵਜੇ, ਚਲੋ ਕਈ ਵਾਰ ਲੇਟ ਹੋ ਜਾਂਦਾ, ਤਾਂ ਉਸੇ ਟਾਈਮ ਤੁਸੀਂ ਮੈਨੂੰ ਦੱਸਿਆ ਕਰੋ, ਫਿਰ ਮੈਂ ਲਿਖ ਕੇ ਰੱਖ ਲਿਆ ਕਰੂੰਗੀ ਹੈ ਨਾ, ਯਾਦ ਰਹਿ ਜਾਂਦੇ ਨੇ। ਕਈ ਵਾਰ ਕਮੈਂਟ ਫਿਰ ਲੇਟ ਸ਼ੋਅ ਹੁੰਦੇ ਨੇ, ਤਾਂ ਕਰਕੇ ਫਿਰ ਨਾਮ ਬੋਲਣ ਤੋਂ ਰਹਿ ਜਾਂਦੇ ਨੇ। ਮੈਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਅਫਸੋਸ ਹੋਇਆ ਕਿ ਭੈਣ ਦਾ ਨਾ, ਭੈਣ ਦੀ ਮੈਰਿਜ ਐਨੀਵਰਸਰੀ ਸੀਗੀ, ਮੇਰੇ ਤੋਂ ਨਾਮ ਨਹੀਂ ਲਿਆ ਗਿਆ ਕਿਉਂਕਿ ਕਮੈਂਟ ਅੱਜ ਸੁਬਾਹ ਹੀ ਦੇਖੇ ਮੈਂ। ਬਹੁਤ ਜ਼ਿਆਦਾ ਅਫਸੋਸ ਹੋਇਆ ਇਸ ਚੀਜ਼ ਦਾ। ਲਓ ਜੀ, ਇੱਥੇ ਬੁੱਧਵਾਰ ਦਾ ਦਿਨ ਆ, ਇਹ ਬੁੱਧਵਾਰ ਤੇ ਮੰਗਲਵਾਰ 2 ਦਿਨ ਦਾ ਮੇਰਾ ਵੀਡੀਓ ਆ, 4 ਤਰੀਕ ਤੇ 5 ਤਰੀਕ ਦਾ, ਠੀਕ ਆ ਜੀ, 2 ਦਿਨ ਦਾ ਗਾ। ਅਤੇ ਕਿਉਂਕਿ ਮੇਰਾ ਮੰਗਲਵਾਰ ਵੀਡੀਓ ਨਹੀਂ ਗਿਆ ਸੀਗਾ, ਕੋਈ ਨੈਟਵਰਕ ਦੇ ਵਿੱਚ ਪ੍ਰੋਬਲਮ ਆ ਗਈ ਸੀ, ਵੀਡੀਓ ਅਪਲੋਡ ਹੀ ਨਹੀਂ ਹੋਇਆ ਸੀਗਾ, ਤਾਂ ਕਰਕੇ ਵੀਡੀਓ ਨਹੀਂ ਆਇਆ ਸੀਗਾ। ਅਤੇ ਇੱਥੇ ਆਪਾਂ ਦੁਪਹਿਰ ਦਾ ਟਾਈਮ ਆ, ਤਿਆਰ ਹੋ ਗਏ ਸੀਗੇ, ਮੈਂ ਅਤੇ ਕਮਲ ਜਾ ਰਹੇ ਸੀ ਕਣਕਵਾਲ, ਆਪਣੇ ਸੂਟ ਸੀਗੇ ਜਿਹੜੇ ਮੇਰੇ ਉਹ ਸਟਿਚ ਕਰਨੇ ਦੇ ਕੇ ਆਉਂਦੀ ਸੀਗੀ, ਕਿਉਂਕਿ ਮੇਲੇ ਦੇ ਵਿੱਚ ਥੋੜ੍ਹੇ ਦਿਨ ਰਹਿ ਗਏ, ਚੀਮਿਆਂ ਵਾਲਾ ਮੇਲਾ ਆ ਗਿਆ, 15 ਤਰੀਕ ਦਾ ਪਹਿਲਾ ਦਿਨ ਹੈਗਾ। ਅਤੇ ਮੈਂ ਕਿਹਾ ਚਲੋ ਟਾਈਮ ਨਾਲ ਦੇ ਆਈਏ ਵੀ ਫਿਰ ਸੀਤੇ ਜਾਣਗੇ।
ਰਬੜ ਬੈਂਡ ਪਤਾ ਨਹੀਂ ਕਿੱਥੇ ਹੋ ਗਿਆ।
ਉਧਰ ਦੇਖਿਆ ਸੀ ਮੈਂ, ਉੱਥੇ ਪਿਆ ਰਬੜ ਬੈਂਡ ਤੇਰਾ।
ਕਿੱਥੇ? ਮੈਂ ਲੱਭ ਰਹੀ ਹਾਂ।
ਹੈਲੋ, sat sri akal ਜੀ, ਸਵਾਗਤ ਹੈ ਤੁਹਾਡਾ ਕਲੇਰ ਫੈਮਿਲੀ ਬਲੌਗ ਵਿੱਚ।
ਤੇ ਅੱਛਾ, ਇਹ ਆਏ ਚਾਰਜ ਕਰਨਾ ਪੈਂਦਾ।
ਇਹ ਗਾਣੇ ਲਾ ਕੇ ਹੁੰਦਾ।
ਅੱਛਾ, ਤੇ ਲਓ ਜੀ, ਦੂਜੇ ਦਿਨ ਦਾ ਵੀ ਦੁਪਹਿਰਾ ਹੋ ਗਿਆ, 2 ਵੱਜ ਗਏ ਹੋਣਗੇ।
ਕਿੱਥੇ ਆ? ਆਏ ਹੈ ਨਹੀਂ।
ਮੈਂ ਇੱਥੇ ਬੈੱਡ ਆ ਪਿਆ ਕਮਲ, ਤੇਰੇ ਥੱਲੇ ਪਿਆ ਸੀ। ਆ ਦੇ, ਆ ਦੇਖ।
ਕਿੱਥੇ? ਮੈਂ ਲੱਭ ਗਈ ਕਦੇ।
ਤੇ 2 ਵੱਜ ਗਏ ਜੀ ਦੁਪਹਿਰ ਦੇ, ਦੂਜੇ ਦਿਨ ਦੇ ਵੀ, ਜਾਣੀ ਕਿ ਅੱਜ ਦਿਨ ਹੈਗਾ ਬੁੱਧਵਾਰ। ਬੁੱਧਵਾਰ ਦੀ ਦੁਪਹਿਰ ਦੇ 2 ਵੱਜ ਗਏ। ਤਰੀਕ ਹੈਗੀ ਅੱਜ 4 ਫਰਵਰੀ, ਮਾਰਚ, ਸੌਰੀ, 4 ਮਾਰਚ। ਤੇ ਹੁਣ ਅਸੀਂ ਚੱਲੇ ਹਾਂ ਜੀ ਆਪਣੇ ਸੂਟ ਮੈਂ ਸਟਿਚ, ਮੈਂ ਤੇ ਕਮਲ ਦੋਨੇ ਜਾਵਾਂਗੇ। ਸਾਡੀ ਗੱਡੀ ਬਾਹਰ ਖੜੀ ਆਈ ਤੇ ਸਕੂਟੀ ਤੇ ਜਾਵਾਂਗੇ ਜੀ।
Surprise! Surprise for all.
ਤੇ ਚੱਲਦੇ ਹਾਂ ਆਪਾਂ। ਮੈਂ ਸਕੂਟਰੀ ਲੈਣ ਵਗ ਗਿਆ ਸੀ ਇੱਕ ਦਿਨ ਤੇਰਾ ਮਾਮਾ ਮੇਰੇ ਲਈ, ਹੋਰ ਬਸ ਉਹ ਕੈਂਸਲ ਹੀ ਹੋ ਗਿਆ, ਵਗ ਗਈ ਸੀ ਸੁਨਾਮ।
ਹਾਂ,
ਤੇ ਚਲੋ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ, ਜਦੋਂ ਮਿਲ ਗਈ ਠੀਕ ਆ, ਨਹੀਂ ਮਿਲੀ ਤਾਂ ਨਾ ਸਹੀ। ਤੇ ਹੁਣ ਆਪਾਂ ਸੂਟ ਕੱਢ ਲਈਏ ਪਹਿਲਾਂ, ਚੱਲੀਏ ਫਿਰ। ਅੱਜ ਅਸੀਂ ਕੰਬਲ ਵੀ ਨਹੀਂ ਚੱਕਿਆ, ਐਂ ਪਿਆ ਸੈੱਟ ਕਰ ਤੇ ਚੂਹੀ ਨਾ ਵੜ ਜੀ, ਇੱਕ ਚੂਹੀ ਫਿਰਦੀ ਆ ਭੱਜੀ, ਚੂਹੀ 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 ਚੂਹੀ। ਹੋ ਰਹੀ ਹੈ ਤਿਆਰ।
ਹੋਣਾ ਹੀ ਪੜੇਗਾ।
ਲਓ ਜੀ, ਅਲਮਾਰੀ ਦੇ ਵਿੱਚੋਂ ਸੂਟ ਕੱਢ ਲਏ ਨੇ ਜਿਹੜੇ ਸਟਿਚ ਕਰਨੇ ਦੇ ਕੇ ਆਉਣੇ। ਤੇ ਜਿਹੜਾ ਮੈਂ ਸੂਟ ਪਹਿਨਿਆ ਹੋਇਆ ਬਹੁਤ ਲੌਂਗ ਆ ਕਮੀਜ਼, ਤੇ 44 ਇੰਚ ਤਿਆਰ ਆ ਕਮੀਜ਼। ਮੈਨੂੰ ਇੱਦਾਂ ਦੇ ਲੌਂਗ ਕਮੀਜ਼ ਵਧੀਆ ਲੱਗਦੇ ਨੇ। ਹੁਣ ਮੈਂ ਥੋੜ੍ਹਾ ਸੋਚਦੀ ਹਾਂ ਵੀ ਥੋੜ੍ਹਾ ਲੌਂਗ ਇਸ ਇੰਨੇ ਨਾਪ ਦਾ ਮੈਂ ਆਪਣਾ ਕਮੀਜ਼ ਸਟਿਚ ਕਰਵਾਵਾਂ, ਮੈਨੂੰ ਲੌਂਗ ਵਧੀਆ ਲੱਗਦੇ ਨੇ।
ਤੁਹਾਨੂੰ ਵੀ ਦਿਖਾ ਦੀ, ਵੈਸੇ ਤਾਂ ਤੁਹਾਡੇ ਸੂਟ ਦੇਖੇ ਹੋਏ ਨੇ। ਤੇ ਆਹ ਵਾਲੇ ਦਾ ਨਾ ਮੈਂ ਥੋੜਾ ਜਿਹਾ ਜਿਵੇਂ ਕਿ ਇਹ ਵੀ ਨੈਕ ਦੇ ਵਿੱਚ ਸੀਗਾ, ਤੇ ਇਹ ਥੋੜਾ ਜਿਹਾ ਮੈਨੂੰ ਗਲਾ ਵੱਡਾ ਲੱਗਦਾ। ਇੱਥੇ ਆਪਣੇ ਕੋਲ ਹੈਗੀ ਇਹਦੇ ਨਾਲ ਦੀ ਲੀਰ, ਤੇ ਆਪਾਂ ਵਿੱਚ ਥੋੜਾ ਜਿਹਾ ਡਿਜ਼ਾਈਨ ਜਿਹਾ ਕਰਵਾ ਲਵਾਂਗੇ, ਹਨਾ। ਵੱਡੇ ਗਲੇ ਮੈਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਦੇ ਹੈਗੇ, ਠੀਕ ਆ ਜੀ। ਤੇ ਇਹਦਾ ਵੀ ਵੀ ਨੈਕ ਹੀ ਆ, ਉਹਦੇ ਨਾਲੋਂ ਇਹਦਾ ਗਲਾ ਛੋਟਾ, ਪਰ ਮੈਨੂੰ ਫਿਰ ਵੀ ਵਧੀਆ ਲੱਗਦਾ ਉਹਦੇ ਨਾਲੋਂ। ਤੇ ਇੰਨਾ ਕਾ, ਪਰ ਮੈਨੂੰ ਥੋੜਾ ਜਿਹਾ ਇਹ ਹੈਗਾ, ਇੱਥੇ ਕੁ ਤਾਂ ਆਈ ਜਾਂਦਾ ਵੀ ਉਹ ਹੈਗਾ ਥੋੜਾ ਜਿਹਾ ਹੋਰ ਛੋਟਾ ਹੋਵੇ, ਇਹ ਵੀ ਆਪਾਂ ਕੁਝ ਕਰਵਾ ਲਵਾਂਗੇ, ਹਨਾ। ਇੱਕ ਸੂਟ ਬਸ ਇਹ ਵਾਲਾ ਹੀ ਹੈ ਜਿਹੜਾ ਤੁਸੀਂ ਦੇਖਿਆ ਹੋਇਆ, ਇਹ ਸਟਿਚ ਕਰਨਾ ਦੇ ਕੇ ਆਉਣੇ ਆ। ਤੇ ਇੱਕ ਮੇਰੇ ਕੋਲ ਆਹ ਸੂਟ ਆ, ਇਹ ਵੀ ਮੇਰਾ ਹੀ ਆ ਆਪਣਾ, ਮੈਂ ਲੈ ਕੇ ਆਈ ਸੀ ਜਿਹੜੇ ਉਹਨਾਂ ਵਿੱਚੋਂ ਇੱਕ ਆ। ਇਹ ਸੂਟ ਆਪਾਂ ਪਿਸਤਾ ਕਲਰ ਆ, ਤੇ ਇਹ ਵਾਲਾ ਆਪਾਂ ਸਟਿਚ ਕਰਵਾ ਲੈਂਦੇ ਆ। ਇਹ ਪਤਾ ਕੋਈ ਲੈ ਕੇ ਰੱਖ ਗਈ ਸੀ ਮੇਰੇ ਕੋਲ, ਕਹਿੰਦੀ ਮੈਂ ਬਾਅਦ ਦੇ ਵਿੱਚ ਲੈ ਕੇ ਜਾਊਂ, ਪਰ ਲੈ ਕੇ ਨਹੀਂ ਗਈ। ਮੈਂ ਕਿਹਾ ਚਲੋ ਵਰਤਾਂ ਨੂੰ ਨਹੀਂ ਮੈਂ ਸਮਾਉਣਾ ਸੀਗਾ, ਉਦੋਂ ਰਹਿ ਗਿਆ। ਤੇ ਦੁਪੱਟੇ ਆਪਾਂ ਕੱਢ ਦਈਏ ਬਾਹਰੇ, ਤੇ ਚੱਲ ਚਲੋ ਇਹ ਵਾਲੇ ਸੂਟ ਦੇ ਕੇ ਆਉਣੇ ਆ। ਚੱਲੀਏ ਹੁਣ, ਚੁੰਨੀ ਲੈ ਲਈਏ ਸਿਰ ਤੇ, ਪਿੰਡ 'ਚ ਜਾਣਾ।
It's most important.
ਹੋਰ ਚੱਲ ਚੱਕ ਲੈ ਸੂਟ। ਪਿੰਦਰ ਕਹਿੰਦਾ ਸੂਟ ਹੀ ਸੂਟ। ਇਹਨੂੰ ਆਪਾਂ ਲੌਕ ਕਰ ਦਿੰਦੇ ਆ। ਪੈਸੇ ਪੂਸੇ ਤਾਂ ਚੱਕੇ ਨਹੀਂ ਕੋਈ, ਚੱਕੇ ਥੋੜੇ ਬਹੁਤੇ।
ਚੱਕ ਲੋ।
ਹਾਂ, ਪਤਾ ਨਹੀਂ ਇਹਨੂੰ ਕੀ ਹੋ ਗਿਆ।
ਮਾਮੇ ਨੂੰ ਕਹੀਏ ਫੋਨ ਕਰਕੇ, ਘਰੇ ਆ ਜਾ ਭਾਈ, ਕਿਤੇ ਚੋਰੀ ਚੋਰੀ ਹੋ ਜੇ।
ਹਾਂ।
ਇਹ ਬਾਜੀ ਦੇ ਆਵਾਂ ਕਰੋ ਲੋਨ ਲੂਣ ਕਿ ਲੈ ਕੇ ਦੇ ਹੀ ਆਵਾਂ।
ਚੱਕ ਹੀ ਲਓ ਹੁਣ।
ਪੈਸੇ ਲੋਨ ਦੇ ਨਾ ਦੇ ਹੀ ਆਵਾਂਗੇ।
ਚੱਕ ਲਓ ਹੋਰ।
ਫੋਨ 'ਚ ਹੀ ਪਾ ਲਾਂਗੇ। ਚੱਲ ਚੱਲ ਕਮਲ,
ਚਲ।
ਕੱਢ ਤੂੰ ਸਕੂਟਰੀ।
ਖੜ ਜਾ।
ਪਹਿਲਾਂ ਮੈਂ ਬੈਠ ਹੀ ਜਾਵਾਂ, ਕੁੱਤੀ ਜੀ ਦੀ ਵਿਚਾਰੀ ਦੀ ਮੋਕ ਨਿਕਲ ਗਈ।
ਕਿੱਧਰ ਦੀ ਜਾਣਾ?
ਲਓ ਜੀ, ਮੁੜ ਪਏ ਵਾਪਸ ਸੂਟ ਦੇ ਕੇ ਸਿਉਣੇ। ਦੇਖੋ ਰੂੜੀਆਂ ਦਾ ਹਾਰੇ। ਮੋੜ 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 ਮੋੜ। ਲਓ ਜੀ, ਸਾਡੀ ਸਕੂਟਰੀ ਲੰਘ ਗਈ,
ਮੈਂ ਸਿੱਧੀ
ਗਾਂ ਲੰਘ ਗਈ ਸਾਡੀ ਸਕੂਟਰੀ ਉਤਰਾਉਣਾ।
ਨਾ ਨਾ, ਮੈਂ ਸਿੱਧੀ ਚੱਕ ਰੱਖਿਆ ਸੀਗਾ ਜਾਂ ਹੁਣ
ਲਓ ਜੀ, ਸਾਡੀ ਸਕੂਟਰੀ ਲੰਘ ਗਈ ਗਾਹਾਂ ਤੇ ਹੁਣ ਅਸੀਂ ਬੈਗ ਫਤਿਹਗੜ੍ਹ ਨੂੰ ਤੇ ਹੁਣ ਵਾਪਸ ਆਇਆ ਕੰਡੂਆਂ ਨੂੰ।
ਮੋੜ ਮੋੜ। ਪਾਣੀ ਦਾ ਰੰਗ
ਮੂਰੇ ਹੋ ਆ ਰਿਹਾ ਟੈਂਪੂ ਜੇ ਕਿਤੇ ਉਜੜਾ ਮਾਰੀ।
ਭੂੰਡਾ।
ਆਹੋ, ਜੋ ਵੀ ਆ ਹੈ ਤਾਂ ਗੱਡੀ ਆ।
ਭੂੰਡਾ ਕੀੜਾ।
ਹਾਥੀ ਆ, ਛੋਟਾ ਛੋਟਾ ਹਾਥੀ ਆ। ਸਾਡੀ ਗੱਡੀ ਗਾਇਸ ਗਾਹਾਂ ਲੰਘ ਗਈ ਦੀ। ਹੌਲੀ ਚੱਲ, ਹੌਲੀ ਹੌਲੀ, ਬੰਦੇ ਨਾ ਚੱਕਦੀ, ਹੌਲੀ ਚੱਲ।
ਆ ਹਰਾ ਬਰਾ ਵਿੱਚ ਪਾ।
ਔਨ ਕੈਮਰਾ ਜਾ ਰਿਹਾ। ਹੋਟਲ ਤਾਂ ਬਥੇਰੇ ਪਰ ਮੈਂ ਗਈ ਨਹੀਂ ਕਦੇ। ਪਿੰਦਰ ਨੂੰ ਫੋਨ ਕਰਦੇ ਲਿਆਊਗਾ ਹੁਣ ਤਾਂ ਚਾਹ ਨਾਲ ਬਸ ਹੋਵੇ ਕੋਈ ਗਰਮਾ ਗਰਮ ਖਾਣ ਨੂੰ।
ਅਰੇਬੀਆ ਨਾ ਮੰਗਾਈ ਉਹ ਤੋਂ ਕਹਿੰਦਾ ਉਹਨੇ
ਮਿੱਠਾ ਨੀ ਖਾਣਾ।
ਪੀ ਦੇ ਗਿਆ।
ਫਿਰ ਤਾਂ ਪੰਜ ਦੀਆਂ ਮੰਗਾ ਲੈਂਦੇ ਆ।
ਉਹ ਨਾ,
ਇੰਨੀਆਂ ਕੀ ਕਰਨੀਆਂ ਨੇ, ਕਹਿੰਦੇ 20 ਦੀਆਂ ਇੰਨੀਆਂ ਆ ਜਾਣਗੀਆਂ।
ਉਹ ਵੀ ਪੀ ਲੈ ਜੇ ਖਾ ਕੇ ਮੈਂ ਖਰਾਬ ਹੋ ਜਾਂਦੀ ਸੀ।
ਲਓ ਜੀ, ਹਰਿਆਲੀ ਦਿਖਾਈ ਤੁਹਾਨੂੰ।
ਸਾਡੇ ਸਾਡੇ ਆਏ ਉਹਦਾ ਵਾ।
ਹੈਲੋ, ਆਹ ਟੋਬਾ ਸੁੱਕ ਗਿਆ ਨਾ, ਪਹਿਲਾਂ ਤਾਂ ਪਾਣੀ ਹੈਗਾ ਸੀ ਇਹ 'ਚ, ਸੁੱਕ ਗਿਆ ਨਾ ਹੁਣ ਟੋਬਾ ਸੁੱਕ ਗਿਆ ਟੋਬਾ। ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼, ਤੇਰਾ ਹੀ ਓਟ ਆਸਰਾ। ਨਹਿਰ 'ਚ ਪਾਣੀ ਹੈਗਾ ਹੈਗਾ, ਅੱਜ ਦੇਖਿਆ ਨਹਿਰ ਟੋਬਾ। ਲਓ ਜੀ, ਪਹੁੰਚ ਮਾਰਗ ਗੰਡੂਆ। ਆਏ ਹਾਏ, ਉਖਲੀ ਜੀ ਬਾਹਲੀ ਵੱਡੀ ਆ ਤਾਂ।
ਹਾਂ, ਆਪਣੀ ਕਰੀ ਆ।
ਇਹ ਆਪਣੀ ਹੈਗੀ। ਹਾਂ, ਚੱਲ ਮੋੜ, ਇੱਥੋਂ ਔਖਾ ਲੱਗਦਾ ਇੱਕ ਤਾਂ ਮੈਨੂੰ ਆਹ ਮੋੜ ਮੋੜਨਾ। ਚਲੋ ਪਹੁੰਚ ਗਏ Kaler farm house, Kaler family house ਪਹੁੰਚ ਗਏ। ਲਓ ਜੀ, ਘਰੇ ਆਪਾਂ ਆ ਗਏ। ਸੂਟ ਆਪਾਂ ਦੇ ਆਏ ਦੋ ਸਿਉਣ ਦੇ ਲਈ, ਤੇ ਕਿਉਂਕਿ ਚੀਮੇ ਵਾਲਾ ਮੇਲਾ ਆ ਰਿਹਾ ਜੀ। ਦੱਸਿਓ ਕੌਣ ਕੌਣ ਜਾਓਗੇ ਤੁਸੀਂ ਚੀਮੇ ਵਾਲੇ ਮੇਲੇ ਤੇ ਜਿੱਧਰ ਦੇ ਹੋ। ਤੇ ਚਾਹ ਪੀਤੀ ਆ ਕੇ, ਚਾਹ ਦੀ ਤੋੜ ਲੱਗੀ ਪਈ ਸੀ। ਆਪਣੀ ਗੱਡੀ ਤਾਂ ਨਹੀਂ, ਟਰੈਕਟਰ ਆ ਨਾ। ਟਰੈਕਟਰ ਹੈਗਾ। ਲਓ ਜੀ, ਹੁਣ ਸਬਜ਼ੀ ਸੁਬਜੀ ਬਣਾਉਣੇ ਆ। ਕਲੇਰ ਸਾਹਿਬ ਗਏ ਨੇ ਉਹ ਲੈਣ ਪਾਲਕ ਤੇ ਮੇਥੀ, ਉਹਨਾਂ ਦਾ ਸਾਗ ਜਿਹਾ ਬਣਾਵਾਂਗੇ ਆਪਾਂ। ਪਨੀਰ ਪਨੂਰ ਨਹੀਂ ਪਾਉਣਾ, ਬਸ ਐਂ ਤੜਕਾ ਲਾ ਲਾਂਗੇ ਸਾਗ ਉਹਨੂੰ ਉਹ ਕਰਕੇ ਇੱਕ ਦੋ ਸੀਟੀਆਂ ਲਵਾ ਕੇ ਹਨਾ। ਉਹ ਵਾਰ ਕਰ ਰਿਹਾ ਸੀਗਾ, ਮੈਂ ਕਿਹਾ ਚੱਲ ਬਣਾ ਲੈਂਦੇ ਬਾਸੀਆਂ। ਚਾਹ ਪੀ ਲਈ ਪਰ ਬਾਸੀਆਂ ਫਿਰ ਵੀ ਲੱਗੀਆਂ ਰਹੀਆਂ ਨੇ।
ਕੀ ਹੋ ਗਿਆ?
ਚਾਹ ਵੀ ਪੀ ਲਈ, ਮੈਂ ਕਿਹਾ ਬਾਸੀਆਂ ਫਿਰ ਲੱਗੀਆਂ ਪਈਆਂ ਨੇ।
ਚਾਹ ਤਾਂ ਕਰੰਟ ਵਾਲੀ ਸੀ।
ਚਾਹ ਤਾਂ ਕਰੰਟ ਵਾਲੀ ਸੀ,
ਹਾਂ।
ਮੈਨੂੰ ਪਤਾ ਨਹੀਂ ਕਿਉਂ ਬਾਸੀਆਂ ਇੰਨੀਆਂ ਲੱਗਦੀਆਂ ਨੇ। ਲੈ ਮੈਂ ਤਾਂ ਫੋਨ ਲਾਉਣਾ ਸੱਚ ਭੈਣੇ, ਫੋਨ ਲਾਵਾਂ ਪਹਿਲਾਂ, ਫਿਰ ਦੇਖਦੇ ਆ। ਲੈ ਰੀਲਾਂ ਰੂਲਾਂ ਬਣਾਈਏ ਦੋ ਚਾਰ, ਤੂੰ ਬਣਾ ਕੇ ਰੱਬ ਦੀ ਵੀਡੀਓ ਪਹਿਲਾਂ, ਫਿਰ ਬਣਾਉਂਦੇ। ਲਓ ਜੀ, ਦੇਖਦੇ ਹੁਣ ਆਪਾਂ ਸਬਜ਼ੀ ਸੁਬਜ਼ੀ ਬਣਾਉਣਾ, ਬਸ ਲਿਆ ਕੇ ਦੇ ਦੇਣ ਕਲੇਰ ਸਾਹਿਬ, ਸਾਗ ਜੀ ਬਣਾਵਾਂਗੇ ਜੇ ਮਿਲ ਗਿਆ ਪਾਲਕ। ਪਰ ਹੁਣ ਸਬਜ਼ੀ ਵਾਲੇ ਭਾਈਆਂ ਕੋਲੇ ਨਾ ਪਾਲਕ ਨਹੀਂ ਹੁੰਦਾ ਹੈਗਾ, ਕਿਉਂਕਿ ਪਾਲਕ ਹੁਣ ਘਰਾਂ 'ਚ ਖੇਤਾਂ 'ਚ ਆਮ ਆ, ਤਾਂ ਕਰਕੇ ਉਹ ਕਹਿੰਦੇ ਅਸੀਂ ਲੈ ਕੇ ਨਹੀਂ ਆਉਂਦੇ ਹੁੰਦੇ ਵੀ ਸਾਡਾ ਵਿਕਦਾ ਨਹੀਂ ਹੈਗਾ। ਜੇ ਮਿਲ ਗਿਆ ਤਾਂ ਠੀਕ ਹੈ, ਨਹੀਂ ਫਿਰ ਦੇਖੀ ਜਾਊਗੀ, ਕੁਛ ਹੋਰ ਬਣਾ ਲਾਂਗੇ, ਆਲੂ ਬਣਾ ਲਾਂਗੇ ਉਬਾਲ ਕੇ।